ਕਿਸਾਨੀ ਅੰਦੋਲਨ ਜਿਹੜਾ ਹੈ ਉਹ ਸੈਕਿੰਡ ਵਰਜਨ ਉਹਦਾ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਜਿਹੜੇ ਨੇ ਉਹ ਦਿੱਲੀ ਦੀ ਬਰੂਹਾਂ ਤੇ ਬੈਠਣੇ ਸ਼ੁਰੂ ਹੋ ਗਏ ਨੇ, ਟਰੈਕਟਰ ਲੈ ਕੇ ਪਹੁੰਚ ਚੁੱਕੇ ਨੇ। ਕੀ ਹੈ ਪੂਰਾ ਮਾਮਲਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ 15 ਮਹੀਨੇ ਜਿਹੜਾ 2020 2021 ਦੇ ਅੰਦੋਲਨ ਚੱਲਿਆ ਸੀ, ਉਸ ਸਮੇਂ ਜਿਹੜੇ ਤਿੰਨ ਖੇਤੀਬਾੜੀ ਕਾਨੂੰਨ ਆਏ ਸੀ, ਬਹੁਤ ਸਾਰੀਆਂ ਸੈਂਟਰ ਨੇ ਮੰਗਾਂ ਕਿਹਾ ਸੀ, ਕਾਨੂੰਨ ਵਾਪਸ ਲੈ ਲਏ ਸੀ। ਫਿਰ MSP ਦੀ ਗਰੰਟੀ ਜਾਂ ਹਰ ਫਸਲਾਂ ਦਾ ਜਿਹੜਾ MSP ਦੇ ਤਹਿਤ ਖਰੀਦਿਆ ਜਾਊਗਾ, ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ, ਬਹੁਤ ਸਾਰੇ ਅਜਿਹੇ ਮਸਲੇ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ। ਹੁਣ ਸਵਾਲ ਹੈ ਕਿ ਕੋਈ ਵੀ ਮੰਨੇ ਨਹੀਂ ਹੈ। ਹੁਣ ਸਿਰ ਤੇ ਲੋਕ ਸਭਾ ਚੋਣਾਂ ਆ ਗਈਆਂ ਤੇ ਸੈਂਟਰ ਸਰਕਾਰ ਨੂੰ ਭਾਜੜਾਂ ਪੈ ਗਈਆਂ ਕਿ ਜੇ 13 ਫਰਵਰੀ ਨੂੰ ਫੇਰ ਦਿੱਲੀ ਕਿਸਾਨ ਇਕੱਠੇ ਹੋ ਗਏ ਤੇ ਸਾਡੇ ਵਾਸਤੇ ਵੱਡੀ ਮੁਸੀਬਤ ਆਏਗੀ। ਹੁਣ ਤੋਂ ਹੀ ਹਰਿਆਣਾ, ਕਿਉਂਕਿ ਹਰਿਆਣਾ BJP ਦੀ ਸਰਕਾਰ ਔਰ BJP centre 'ਚ BJP ਸਰਕਾਰ ਆ, ਹਰਿਆਣਾ ਦੀ ਮਨੋਹਰ ਲਾਲ ਖੱਟੜ ਸਰਕਾਰ ਨੇ ਜਿੰਨੇ ਪੰਜਾਬ ਤੋਂ ਰਾਹ ਜਾਣ ਵਾਲੇ ਦਿੱਲੀ ਬੰਦ ਕਰਤੇ। ਵੀ ਖੱਟੜ ਸਾਹਿਬ ਨੂੰ ਪੁੱਛੇ ਕਿ ਕੀ ਗੱਲ, ਹਰਿਆਣਾ ਤੁਹਾਡਾ ਵਾ, ਸੜਕਾਂ ਤੁਹਾਡੀਆਂ ਨੇ, ਤੁਸੀਂ ਕਿਸੇ ਨੇ ਦਿੱਲੀ ਜਾਣਾ, ਤੁਸੀਂ ਕੌਣ ਹੁੰਦੇ ਜੇ ਰੋਕਣ ਵਾਲੇ? ਮਤਲਬ ਕੱਲ੍ਹ ਨੂੰ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਲੋਕ ਜਾ ਨਹੀਂ ਸਕਦੇ ਦਿੱਲੀ? ਅਗਲੇ ਨੇ ਸੈਂਟਰ ਸਰਕਾਰ ਕੋਲ ਮੰਗਾਂ ਰੱਖਣੀਆਂ, ਤੁਸੀਂ ਕੌਣ ਹੁੰਦੇ? ਉਹ ਤਾਂ ਸੈਂਟਰ ਸਰਕਾਰ ਦੇਖੇ, ਦਿੱਲੀ ਦੇਖੇ, ਦਿੱਲੀ ਵੜਨ ਦੇਣਾ ਕਿ ਨਹੀਂ ਦੇਣਾ। ਤੁਸੀਂ ਕਿਉਂ ਅਜਿਹੇ ਕਰਦੇ ਹੋਗੇ ਨਾ? ਪਰ ਉਹ ਕਿਉਂਕਿ ਮਨੋਹਰ ਲਾਲ ਨੂੰ ਲੱਗਦਾ ਹੈਗਾ ਕਿ ਮੈਂ ਇੱਥੋਂ ਦਾ ਰਾਜਾ ਹਰਿਆਣੇ ਦਾ, ਮੇਰੇ ਤੋਂ ਬਗੈਰ ਕੌਣ ਜਾ ਸਕਦਾ। ਪਿਛਲੀ ਵਾਰੀ ਮਨੋਹਰ ਲਾਲ ਖੱਟਰ ਨੂੰ ਬਹੁਤ ਵੱਡਾ ਭੁਲੇਖਾ ਸੀ, ਜਿਹੜੇ 3-3 ਮਹੀਨੇ ਇਹਨਾਂ ਤੇ ਮਿਹਨਤ ਕਰਕੇ ਬੈਰੀਕੇਡਸ ਲਾਏ ਸੀ, ਕਿਸਾਨਾਂ ਨੇ 3 ਮਿੰਟ ਚ ਉਖਾੜ ਕੇ ਰੱਖ ਦਿੱਤੇ ਸੀ। ਤੇ ਜਦੋਂ ਲੋਕਾਂ ਦੀ ਆਂਦੀ ਨਾ ਆਵਾਜ਼ ਇਕੱਠੀ ਹੁੰਦੀ ਆ, ਫਿਰ ਸਾਰੇ ਭੱਜ ਜਾਂਦੇ ਹੈਗੇ ਨੇ। ਹੁਣ ਸਵਾਲ ਹੈ ਕਿ ਸੈਂਟਰ ਨੂੰ ਲੱਗਦਾ, ਸੈਂਟਰ ਨੇ ਪਹਿਲਾਂ ਹੀ ਆਪਣੇ ਤਿੰਨ ਚਾਰ ਮੰਤਰੀਆਂ ਦੀ ਡਿਊਟੀ ਲਗਾ ਦਿੱਤੀ ਹੈ। CM ਸਾਹਿਬ ਵੀ ਸ਼ਾਇਦ ਪੰਜਾਬ ਦੇ ਵਿਚੋਲਗੀ ਕਰਨ ਕਿ ਬੈਠ ਕੇ ਮੰਗਾਂ ਹੱਲ ਹੋ ਜਾਣ, ਤੇ ਸਭ ਤੋਂ ਵੱਡੀ ਗੱਲ ਬੈਠ ਕੇ, ਕਿਉਂਕਿ ਮਸਲਾ ਤੇ ਟੇਬਲ ਤੇ ਬੈਠ ਕੇ ਹੱਲ ਹੁੰਦਾ, ਤੇ ਸੈਂਟਰ ਸਰਕਾਰ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਕਿਸਾਨਾਂ ਨੂੰ ਕਿਹੜਾ ਵੀ ਚਾਅ ਚੜ੍ਹਦਾ ਹੈਗਾ ਕਿ ਘਰਾਂ ਚੋਂ ਠੰਡ ਚੋਂ ਨਿਕਲ ਕੇ ਉਹ ਧਰਨੇ ਦੇਣ, ਰੋਸ ਮੁਜ਼ਾਹਰਾ ਕਰਨ, ਉਹ ਕਿਹੜੇ ਵਿਹਲੇ ਹੈਗੇ ਨੇ? ਤੇ ਇਸ ਕਰਕੇ ਇਹ ਸਰਕਾਰ ਨੂੰ ਚਾਹੀਦਾ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਜਿਹੜੀਆਂ ਜਾਇਜ਼ ਨੇ, ਜਿਹੜੀਆਂ ਜਾਇਜ਼ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਤੁਸੀਂ ਮੰਨੀਆਂ ਨਹੀਂ, ਸਾਰੀਆਂ ਦੀ ਸਾਰੀਆਂ ਜਾਇਜ਼ ਆ। ਤੁਸੀਂ ਇੱਕ ਸ਼ਰੇਆਮ ਤੁਹਾਡੇ ਮਿਨਿਸਟਰ ਦੇ ਮੁੰਡੇ ਨੇ ਕਿਸਾਨ ਮਾਰਤੇ, ਪੱਤਰਕਾਰ ਮਾਰਤੇ ਗੱਡੀ ਥੱਲੇ ਦੇ ਕੇ। ਤੁਸੀਂ ਉਹ ਜਿਹੜਾ ਤੁਹਾਡਾ ਮਿਨਿਸਟਰ ਸੀ, ਉਹਨੂੰ ਹੋਮ ਮਿਨਿਸਟਰ ਸੀ ਜਿਹੜਾ, ਸਟੇਟ ਹੋਮ ਮਿਨਿਸਟਰ ਟੈਨੀ ਕਰਕੇ ਤੁਸੀਂ ਉਹਨੂੰ ਬਾਹਰ ਨਹੀਂ ਕੱਢਿਆ ਹੈਗਾ। ਹੁਣ ਤੁਹਾਨੂੰ ਭਾਜੜਾਂ ਪੈ ਗਈਆਂ। ਮੈਨੂੰ ਲੱਗਦਾ ਕਿ ਕਿਸਾਨ, ਇਹਨੂੰ ਕਿਸਾਨ ਅੰਦੋਲਨ 2 ਕਹਿ ਲਓ। ਜਦੋਂ ਦੇਸ਼ ਦਾ ਕਿਸਾਨ ਜਾਗਦਾ ਤੇ ਫਿਰ ਸਾਰਿਆਂ ਦੀ ਨਾ ਉਦੋਂ ਫਿਰ ਮਾਫੀ ਵੀ ਮੰਗਣੀ ਪੈਂਦੀ ਹੈਗੀ ਆ, ਫਿਰ ਤੁਹਾਨੂੰ ਬਿੱਲ ਵੀ ਵਾਪਸ ਲੈਣੇ ਪੈਂਦੇ ਹੈਗੇ ਨੇ। ਤੇ ਇਸ ਕਰਕੇ ਤੁਸੀਂ ਤਾਂ ਕਹਿੰਦੇ ਕਿਸਾਨਾਂ ਦੀ ਆਮਦਨ ਦੁੱਗਣੀ ਹੋਏਗੀ, ਉਹ BJP ਦੇ ਸਾਰੇ ਸ਼ੋਸ਼ੇ ਨਿਕਲੇ, ਜੁਮਲੇ ਨਿਕਲੇ ਹੈਗੇ। ਪਰ ਹੁਣ ਹਿੰਦੁਸਤਾਨ ਦਾ ਜਿਹੜਾ ਕਿਸਾਨ ਉਹ ਮੁੜ ਤੋਂ ਇਕੱਠਾ ਹੋ ਰਿਹਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਸਮਾਜ ਦਾ ਹਰ ਵਰਗ, ਨੂੰ ਪ੍ਰਾਇਓਰਟੀ ਤੇ ਰੱਖੋ। ਤੁਸੀਂ ਕੁਰਸੀਆਂ ਤੁਹਾਡੀਆਂ ਤਾਂ ਹੀ ਆ ਜੇ ਸਮਾਜ ਆ, ਤੇ ਜੇ ਤੁਸੀਂ ਸਮਾਜ ਨੂੰ ਇਗਨੋਰ ਕਰੋਗੇ, ਸਮਾਜ ਨੂੰ ਆਪਣੀ ਜੁੱਤੀ ਤੇ ਨੋਕ ਤੇ ਰੱਖੋਗੇ, ਤੇ ਫਿਰ ਤੁਹਾਨੂੰ ਸੱਤਾ ਚੋਂ ਬਾਹਰ ਕੱਢ ਦੇਣਗੇ। ਸੈਂਟਰ 'ਚ ਕਾਂਗਰਸ ਨੂੰ ਕੱਢਿਆ, ਇੱਥੇ ਅਕਾਲੀਆਂ ਨੂੰ ਕਾਂਗਰਸ ਕੱਢਤਾ, ਉੱਥੇ ਇਨੈਲੋ ਨੂੰ ਕਾਂਗਰਸ ਲੋਕਾਂ ਨੇ ਕੱਢਤਾ। ਤੇ ਅੱਜ ਜੇ ਬੀਜੇਪੀ ਦਾ ਨਖਰਾ ਜਾਂ ਸੈਂਟਰ ਦੇ ਵਿੱਚ, ਤੇ ਲੋਕ ਕੁਝ ਵੀ ਆ ਰੋਜ਼ ਤਖਤੇ ਪਲਟ ਦਿੰਦੇ ਨੇ। ਇੱਥੇ ਇੰਦਰਾ ਗਾਂਧੀ ਦਾ ਨਹੀਂ ਰਾਜ ਰਿਹਾ, ਇੱਥੇ ਵਾਜਪਾਈ ਸਾਹਿਬ ਦਾ ਰਾਜ ਨਹੀਂ, ਇੱਥੇ ਮਨਮੋਹਨ ਸਿੰਘ ਦਾ ਰਿਹਾ, ਇੱਥੇ ਮੁਗਲ ਵੀ ਚਲ ਗਏ, ਤੁਗਲ ਵੀ ਚਲ ਗਏ, ਅੰਗਰੇਜ਼ ਵੀ ਚਲ ਗਏ, ਤੇ ਤੁਸੀਂ ਵੀ ਇਦਾਂ ਹੀ ਚਲੇ ਜਾਓਗੇ। ਪਰ ਕਿਸਾਨਾਂ ਦੀਆਂ, ਲੋਕਾਂ ਦੀਆਂ, ਦੇਸ਼ ਦੀ ਜਨਤਾ ਦੀਆਂ ਮੰਗਾਂ ਤੁਹਾਨੂੰ ਮੰਨਣੀਆਂ ਚਾਹੀਦੀਆਂ। ਇਹ ਨਹੀਂ ਹੈ ਕਿ ਤੁਸੀਂ ਸਿਰਫ ਤੇ ਸਿਰਫ ਵਪਾਰੀ ਵਰਗ ਨੂੰ ਰੱਖੋ, ਉਹਨਾਂ ਦੀਆਂ ਤਿਜੋਰੀਆਂ ਭਰਦੇ, ਲੋਕਾਂ ਦੇ ਟੈਕਸ ਦੇ ਦਿੱਤੇ ਰੂਪ ਦੇ ਵਿੱਚ ਤੁਸੀਂ ਉਹਨਾਂ ਦਾ 7.5-8 ਲੱਖ ਕਰੋੜ ਰੁਪਈਆ ਇੰਡਸਟਰੀਅਲਿਸਟ ਦਾ ਮਾਫ ਕਰ ਦਿੱਤਾ ਹੈਗਾ, ਤੇ ਕਿਸਾਨ ਦੇਸ਼ ਦਾ ਖੁਦਕੁਸ਼ੀ ਕਰਿਆ, ਚਾਹੇ ਪੰਜਾਬ ਦਾ ਕਿਸਾਨ ਆ, ਚਾਹੇ ਉਹ ਮਹਾਰਾਸ਼ਟਰ ਦੇ ਵਿਦਰਭ ਦਾ, ਚਾਹੇ ਉਹ ਕਰਨਾਟਕਾ ਦਾ, ਚਾਹੇ ਉਹ ਯੂਪੀ ਦਾ, ਬੁਰਾ ਹਾਲ ਆ। ਨਾ ਫਸਲਾਂ ਤੇ ਭਾਅ ਮਿਲ ਰਿਹਾ, ਡੀਜ਼ਲ ਕਿੱਥੋਂ ਤੱਕ ਪਹੁੰਚ ਚੁੱਕਿਆ ਗਿਆ, ਸੰਦ ਕਿੰਨੇ ਪਹੁੰਚ ਚੁੱਕੇ ਨੇ, ਖਾਦਾਂ ਕਿੰਨੀਆਂ ਪਹੁੰਚੀਆਂ, ਤੇ ਉਹਨਾਂ ਨੂੰ ਉਹੀ ਕਦੀ 50 ਰੁਪਏ ਵਧਾ ਤੇ ਕਦੀ 100 ਰੁਪਏ ਵਧਾ ਦਿੱਤੇ ਹੈਗੇ। ਤੇ ਉਦਯੋਗਪਤੀਆਂ ਨੂੰ ਤੁਸੀਂ ਉਹਨਾਂ ਦੀ ਇੰਡਸਟਰੀ ਨੂੰ ਬਿਮਾਰ ਕਹਿ ਕੇ ਕਰੋੜਾਂ ਰੁਪਏ ਦੇ ਮਾਫ ਕਰ ਦਿੰਦੇ ਹੈਗੇ ਨੇ। ਉਦੋਂ ਦੇਸ਼ ਦੀ ਜਿਹੜੀ ਆ ਗਰੋਥ ਤੁਹਾਨੂੰ ਕੋਈ ਪਰਵਾਹ ਨਹੀਂ ਆ। ਤੁਸੀਂ ਕਹਿੰਦੇ ਜੇ ਕਿਸਾਨਾਂ ਨੂੰ MSP ਦੇ ਭਾਅ ਤੇ ਪੈ ਤੇ ਦੇਸ਼ ਦੀ ਜਿਹੜੀ ਇਕਨੋਮੀ ਆ ਉਹ ਟੁੱਟ ਜਾਏਗੀ, ਤੇ ਜਿਹੜੇ 8-8 ਲੱਖ ਕਰੋੜ ਰੁਪਈਏ ਦੇ ਤੁਸੀਂ ਮਾਫ ਕਰ ਦਿੰਦੇ ਉਹਨਾਂ ਨੂੰ, ਉਦੋਂ ਨਹੀਂ ਤੁਹਾਨੂੰ ਸਿਸਟਮ ਮਿਲਦਾ। ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਚਾਹੀਦਾ ਹੈਗਾ ਕਿ ਇਹ ਜਿਹੜੀ ਅਗਰ ਤੁਸੀਂ ਸੰਘਰਸ਼ ਕਰਨਾ ਤੇ ਉਦੋਂ ਤੱਕ ਕਰਦੇ ਰਹਿਣਾ ਚਾਹੀਦਾ ਜਦੋਂ ਤੱਕ ਸਰਕਾਰਾਂ ਨੂੰ ਤੁਸੀਂ ਗੋਡੇ ਭਾਰ ਨਹੀਂ ਲੈ ਆਉਂਦੇ, ਜਿਵੇਂ ਪਹਿਲਾਂ ਲੈ ਕੇ ਆਏ ਸੀ ਨਾ ਗੋਡੇ ਭਾਰ। ਤੇ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਅਜਿਹੀ ਮੁਸੀਬਤ ਜਾਂ ਨੌਬਤ ਨਾ ਆਵੇ, ਇਸ ਤੋਂ ਪਹਿਲਾਂ ਇਹ ਮਸਲੇ ਹੱਲ ਕਰ ਦੇਣੇ ਚਾਹੀਦੇ ਨੇ।
ਲੱਗਦਾ ਹੈ ਕਿ ਕਿਸਾਨਾਂ ਦੇ ਮਸਲੇ ਇਸ ਤਰੀਕੇ ਦੇ ਨਾਲ ਹੱਲ ਹੋ ਸਕਦੇ ਨੇ ਜਿਸ ਤਰੀਕੇ ਦੇ ਨਾਲ ਕਿਸਾਨ ਪਹੁੰਚ ਰਹੇ ਨੇ?
ਜੇ ਨਾ ਹੋਣਗੇ ਤੇ ਕਿਸਾਨਾਂ ਨੂੰ ਮੰਗਾਂ ਮਨਵਾਉਣੀਆਂ ਆਉਂਦੀਆਂ ਨੇ। ਉਹਨਾਂ ਨੇ ਪਹਿਲਾਂ ਵੀ narendra modi ਸਾਹਿਬ ਦੀ ਉਦੋਂ 7 ਸਾਲ ਦੀ ਸਰਕਾਰ ਹੋ ਗਈ, ਮੋਦੀ ਸਾਹਿਬ ਨੇ ਜਿਹੜੇ ਜਿਹੜੇ ਕਾਨੂੰਨ ਪਾਸ ਕੀਤੇ ਸੀ ਕਿਸੇ ਨੇ ਚੂੰ ਨਹੀਂ ਕੀਤੀ, ਚਾਹੇ ਉਹ ਜੰਮੂ ਕਸ਼ਮੀਰ ਵਾਲਾ 370 ਹੋਵੇ, ਚਾਹੇ ਟ੍ਰਿਪਲ ਤਲਾਕ ਵਾਲਾ ਹੋਵੇ, ਚਾਹੇ NRC ਹੋਵੇ, ਚਾਹੇ CAA ਹੋਵੇ, ਨਹੀਂ ਮੰਨੇ ਸੀ। ਲੇਕਿਨ ਕਿਸਾਨਾਂ ਨੇ ਮਨਵਾ ਲਏ, ਆਪਣੇ 3 ਖੇਤੀਬਾੜੀ ਕਾਨੂੰਨ ਮਨਾ ਲਏ ਨੇ। ਹੁਣ ਚਾਹੇ ਹਰਿਆਣਾ ਦੀ ਮਨੋਹਰ ਲਾਲ ਖੱਟੜ ਸਰਕਾਰ ਨੇ 200 ਕੰਪਨੀਆਂ ਜਿਹੜੇ ਪੈਰਾਮਿਲਟਰੀ ਫੋਰਸ ਦੀਆਂ ਬੁਲਾ ਲਈਆਂ, ਬੈਰੀਕੇਡਸ ਲਾ ਲਏ ਨੇ, ਤੇ ਜਦੋਂ ਕਿਸਾਨ ਪੰਜਾਬ ਦਾ, ਹਰਿਆਣੇ ਦਾ, ਯੂਪੀ ਦਾ ਇਕੱਠਾ ਹੋਇਆ ਨਾ, ਤੇ ਫਿਰ ਤੇ ਕਿਸਾਨਾਂ ਦੇ ਅੱਗੇ ਪਹਾੜ ਵੀ ਨਹੀਂ ਟਿਕ ਸਕਦੇ ਨੇ। ਇੱਥੇ ਕਿਸਾਨਾਂ ਨੇ ਪਹਾੜ ਵੀ ਕਰਕੇ ਮੈਦਾਨ ਪੱਧਰੇ ਕੀਤੇ ਨੇ। ਜਦੋਂ ਕਿਸਾਨ ਆਂਦਾ ਆਪਣੀ ਆਈ ਤੇ ਆਂਦਾ ਨਾ, ਕਿਸਾਨ ਨੂੰ ਸਿਰਫ ਆਪਣੇ ਮੋਢਿਆਂ ਤੇ ਪੰਜਾਲੀ ਨਹੀਂ ਚੁੱਕਣੀ ਆਉਂਦੀ, ਸਰਕਾਰਾਂ ਡੇਗਣੀਆਂ ਵੀ ਆਉਂਦੀਆਂ ਨੇ ਕਿਸਾਨਾਂ ਨੂੰ।